ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ ਘਰ ਚੱਲਣੇ ਮੁਸ਼ਕਲ ਹੋ ਗਏ ਹੈ ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ بڑا ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੁਹਾਡਾ ਕਿੰਨਾ ਬਿੱਲ ਹੈ ਤੁਹਾਡਾ 65000 ਬਣਾਇਆ ਸੀ ਕਹਿੰਦਾ ਉਹਨੂੰ ਤਾਂ ਆਪਣਾ 7000 ਦੇ ਦੇ ਪਰ ਆਇਆ ਜੀ ਮੈਂ ਤਾਂ ਕੀਤੀ ਹੈ ਕਹਿੰਦਾ ਥੋੜੇ ਥੋੜੇ ਕਰ 22000 ਇਸ ਭੈਣ ਜੀ ਦਾ ਬਿੱਲ 9000 ਬਿਲ ਇਹਨਾਂ ਦਾ ਬਿਲ ਕੀ ਨਾਮ ਹੈ ਤੁਹਾਡਾ 4000 ਕਰਕੇ ਆਈਆਂ ਤਾਂ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾ ਦਾ ਇਨਵੈਟਰ ਲਾਏ ਸੀ ਕੱਲਾ ਪੱਕਾ ਚੱਲੀ ਜਾਂਦਾ ਤਾਂ ਬਲ ਬਚਾਲਦਾ ਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿਲ ਹੈ ਕੋਈ ਵਿਗਿਆਨਪੁਰੀ ਮੁੱਕ ਕੇ ਤਿੰਨ ਬੱਚੇ ਮੈਂ ਉਹਦੇ ਸਾਹੁੰਦੀ ਦਿਹਾੜੀ ਉਕਾਰ ਕਰ। ਪਰ ਬਿੱਲ ਕਹਿੰਦੇ ਦੇ ਦਿਓ ਨਹੀਂ ਤੇ ਸਮੀਟਰ ਲਾ ਕੇ ਲੈ ਜਾਣਾ। ਲਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਹੈ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ سارے ਜਣੇ ਪਿੰਡ ਨਿਵਾਸੀ ਇਕੱਠੇ ਹੋਏ ਹੈ। ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿਲ ਆ ਰਿਹਾ ਮੈਂ ਕੋ ਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੱਲਾ ਕਿੰਨਾ ਬਿਲ ਹੈ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਿਆ ਹੈ ਘਰ ਚੱਲਣੇ ਮੁਸ਼ਕਲ ਹੋ ਗਏ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਤਾਂ ਐਡਾ ਬड़ा ਬਿਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਅਵਾਜ਼ਾਰ ਹੋਏ ਵੀ ਇਹਨਾਂ ਦਾ ਬਿਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿਲ ਹੈ ਤੁਹਾਡਾ 65000 ਬਣਾਇਆ ਸੀਗਾ ਉਹਨਾਂ ਨੇ ਆਪਣਾ 7000 ਤਾਂ 7000 ਭਰਤਾ ਹਾਂ 60000 ਰੈਂਦਾ 60000 ਸਾਰਾ ਕੁਲ ਟੋਟਲ ਸੀ ਕਨੈਕਸ਼ਨ ਕੱਟੋਗੇ ਕਿ ਹੈਗਾ ਨਹੀਂ ਇਹ ਕਨੈਕਸ਼ਨ ਚੱਲਦਾ ਕੱਟਣ ਆਏ ਹੋਏ ਹੋ ਸਾਡਾ ਭੈਣ ਜੀ ਪੈਂਟ ਕੀ ਕੀ ਕਹਿੰਦਾ ਥੋੜੇ ਥੋੜੇ 22000 ਇਸ ਭੈਣ ਜੀ ਦਾ ਬੇਲੇ ਇਹਨਾਂ ਦੇ ਪਰਿਵਾਰ ਦਾ ਰਵਿੰਦਰ ਕੌਰ ਇਹਦਾ ਨਾਮ ਹੈ ਤੁਹਾਡਾ ਭੈਣ ਜੀ ਸਾਡਾ ਆਇਆ 30000 ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਰਿਹਾ ਸੀ ਸਰ ਕੇ ਬਾਗ ਲੱਗੀਆਂ 20000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਮੀਟਰ ਲਾ ਲੈ ਗਿਆ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ ਤੁਹਾਡਾ ਭੈਣ ਜੀ 9000 ਬਿਲ ਇਹਨਾਂ ਦਾ ਬਿਲ ਕੀ ਆ ਨਾ ਮਾ ਟੋਟਾ ਮਨਦੀਪ ਕਾਪਾ ਜੀ ਮੈਂ ਕਿ ਵੀ ਤਾਰ ਕੇ ਆਈ ਆ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4000 ਤਾਰ ਕੇ ਆਈ ਆ ਤੇ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾ ਦਾ ਇਨਵਰਟਰ ਲਾਏ ਸੀ ਇਕੱਲਾ ਪੱਖਾ ਚੱਲ ਜਾਂਦਾ ਤੇ ਬਲਬ ਝੜਦਾ ਇਹ ਪੱਖਾ ਚੱਲਦਾ ਬਿਲ ਕਿੰਨਾ ਹੈ 9000 9000 ਬਿਲ ਹੈ ਤੇ ਪਹਿਲਾਂ ਵੀ ਤਾਰ ਕਿ ਆਏ ਹੁਣ ਇਹਨਾਂ ਨੂੰ ਤਾਰਨੇ ਤੇ 12000 ਹੋਏ ਦੇ ਮਾ ਬੈਣ ਜੀ 12000 ਇਹਨਾਂ ਦਾ ਬਿਲ ਖੜਾ ਹੈ ਤਾਰਨੇ ਤੋਂ ਹੋਵਾ ਜਾ ਰਿਹਾ ਟੋਟਾ ਭਾਈ ਜੀ ਹਾਂਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿੱਲ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ ਤੁਸੀਂ ਦੱਸੋ ਬੀਜੀ ਇਹ ਬਹੁਤ ਜਿਆਦਾ ਕਾਰ ਰਿਹਾ ਤੇ 11000 ਇਹਦਾ ਬਿੱਲ ਇਹ ਪਾ ਰਹੀ ਹੈ 11000 ਹੋਰ ਮੰਗਦੇ ਆ ਕਿ ਇਹਦਾ ਕਨੈਕਸ਼ਨ ਕੱਟਣ ਆ ਗਿਆ ਤੁਸੀਂ ਦੱਸੋ ਬੀਜੀ 22000 ਰੁਪਏ ਲੇਦਾ ਆਇਆ 14000 ਇਹ ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਹਨ ਕ联ਕਸ਼ਨ ਕੱਟਣ ਨੂੰ ਕਹਿ ਰਹੇ ਬੜਾ ਭੈਣ ਜੀ 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਲੈ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਇਆ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੁਆਰੇ ਲੱਗੇ ਸੀ ਬਿਨਾਂ ਪੈਸਿਆਂ ਦੇ ਇਹ ਰਾ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ 22000 ਤੇਰਾ 65000 ਹੈ ਕਿਸੇ ਦਾ 22000 ਹੈ ਕਿਸੇ ਦਾ 10000 ਹੈ ਕੋਈ 35000 ਹੈ ਇਹ ਕਿੱਥੇ ਤੇ ਆਗੇ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜ਼ੀਰੋ ਬਿੱਲ ਦੀ ਗੱਲ ਕਰਦੇ ਆ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾ ਗਰੀਬ ਪਰਿਵਾਰ ਖੜੇ ਐ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ 30 30 40 40 50 50 ਹਜ਼ਾਰ ਕਿੱਥੇ ਦੇ ਪਰ ਲਗੇ ਗਰੀਬ ਲੋਕ ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਾਦਤ ਕਿੰਨੀ ਕਮਜ਼ੋਰ ਹੋ ਗਈ ਐ ਕਿੰਨੇ ਆ ਇਹ ਗਰੀਬੀ ਦੇ ਵਿੱਚ ਰਹਿ ਰਹੇ ਐ ਤੇ ਕੋਈ ਬਿਜਲੀ ਦੀ ਮੋਕ ਕੇ ਕਿੰਨੇ ਬੱਚੇ ਨੇ ਉਹਦੇ ਸਾਉਂਦੀ ਦਿਹਾੜੀ ਓਕਾਰ ਕਰ ਆਰ ਉੱਪਰ ਤੇ ਕਿੰਨਾ ਬਿੱਲਾ ਆ ਹੋਇਆ 10000 ਤਾਰਿਆ 11000 ਉਹ ਕਿੱਥੇ ਲਿਖਿਆ ਅੰਦਰ 10000 ਬਿੱਲ ਕਹਿੰਦੇ ਦੇ ਦੋ ਨਹੀਂ ਤੇ ਅਸੀਂ ਮੀਟਰ ਲਾ ਕੇ ਲਾ ਜਾਣਾ ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ ਉਹ ਇੰਨੇ ਜਿਆਦਾ ਕਰਦੇ ਐ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ 10000 ਕਿੱਥੋਂ ਦੇ ਗਿਆ ਸੀ ਝਾੜੀਆਂ ਕਰ ਕਰਕੇ ਕਿਹ ਅਸੀਂ ਰੋਟੀ ਦਾ ਸਾਰ ਗਿਆ ਨਹੀਂ ਕਿਹ ਅਸੀਂ ਝਾੜੀਆਂ ਕਰਕੇ ਤੰਤ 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 ਹੋ ਗਿਆ ਬਰਾਵਾ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹ ਨਾ ਲੋਕਾਂ ਦੇ ਨਾਲ ਧੋਖਾ ਕਰਿਆ 1.21 ਹਜ਼ਾਰ ਇਹ ਬੀਬੀਆਂ ਨੂੰ ਨਾ ਦੇ ਸਾਡੀ ਮਿਹਨਤਵਾ ਸਾਡੀ ਇਨਮੀਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ਼ ਕੀਤੇ ਜੋ ਵੀ ਬਿੱਲ ਸੀ ਇੰਨੀ ਆ ਸੁਵਿਧਾ ਮਿਲੀਆਂ ਤਿੰਨਾਂ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ ਦੋ ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 600 ਜੂਨਟ ਮਾਫੀ ਇੱਕ ਵੀ ਯੂਨਟ ਮਾਫ ਨਹੀਂ ਹੋਈ ਉਹਨੂੰ ਪਿਛਲੇ ਬਿੱਲ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹ ਨਾ ਲੋਕਾਂ ਦੇ ਨਾਲ ਧੋਖਾ ਕਰੇਦਾ 21000 ਇਹ ਬੀਬੀਆਂ ਨੂੰ ਨਾ ਦੇ ਆਵਾ ਸਾਡੀ ਮਿਹਨਤ ਵਾ ਸਾਡੇ ਨੇ ਤਿੰਨ ਮਹੀਨਿਆਂ ਦੇ ਵਿੱਚ ਕਾਫੀ ਦਾ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨੀਆਂ ਸਹੂਲਤਾਂ ਮਿਲੀਆਂ ਤੇ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢ ਲਏ ਆ ਕਹਿੰਦੇ 600 ਯੂਨਟ ਮਾਫ ਸੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਪਿਛਲੇ ਪਹਿਲੇ ਇਹਨਾਂ ਨੇ ਮਾਫ ਕੀਤੇ ਸੀ ਉਹਨਾਂ ਨੂੰ ਉਹ ਵੀ ਮਾਫ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਹੀ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਉਹ ਮਤਲਬ ਮਾਡਰ ਮੀਟਰ ਹੈ ਨਹੀਂ ਕਰਕੇ ਨਹੀਂ ਨਹੀਂ ਹੈ ਨਹੀਂ ਸਾਇੰ ਹੈ ਹੋਇਆ ਤਾਂ ਨਹੀਂ ਆਉਣੀ ਹੁਣ ਤੇ ਜੇ ਉਹ ਦਾ ਆਦਮੀ ਹੈ ਤਾਰ ਲਾ ਦੇਣੇ ਤਾਰ ਲਾ ਗਿਆ ਤੇ ਜੇ ਉਹ ਹੁਣ ਇਹਨਾਂ ਨੂੰ ਉਲਟਾ ਪੜਾ ਰਿਹਾ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ ਇਹ ਇਹ ਵੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਕਿ 21000 ਬਿੱਲ ਹੈ ਕਿੱਥੇ ਤੇ ਦੇਗੀ ਇਕੱਲਪ ਦਾ 21000 ਬਿੱਲ ਕਿਵੇਂ ਆ ਗਿਆ ਸੋ ਇਹ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੀ ਇਹਦਾ ਗਰੀਬਾਂ ਦੇ ਬਿੱਲਦਾਰੇ ਤੋਂ ਮਾਪਦੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੂਕੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ ਬੜੇ-ਬੜੇ ਬਿੱਲ ਖੜੇ ਕਿੱਥੇ ਚੱਲੂਗਾ ਕਦੋਂ ਇਹ ਅੱਜ ਮੈਂ ਨਕੌਜ਼ਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਕੱਢੀਆਂ ਹੋਈਆਂ ਤੇ ਇਹ 22000 ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕੇ 0 ਬਿਲ ਆ ਰਿਹਾ ਮੈਂ ਕੋ ਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿਲ ਐ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਐ ਘਰ ਚੱਲਣੇ ਮੁਸ਼ਕਲ ਹੋ ਗਏ ਐ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਤਾਂ ਐਡਾ ਬੜਾ ਬਿਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਅਵਾਜ਼ਾਰ ਹੋਏ ਵੀ ਇਹਨਾਂ ਦਾ ਬਿਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿਲ ਐ ਔਰ ਤਾਂ 60000 ਬਣਾਇਆ ਸੀਗਾ ਨੂੰ ਆਪਣਾ 7000 ਤੱਕ 7000 ਭਰਤਾ ਹਾਂ 60000 ਰਹਿੰਦਾ ਹੈ 60000 ਸਾਰਾ ਕੁਲ ਟੋਟਲ ਸੀ ਕਨੈਕਸ਼ਨ ਕੱਟੋਗੇ ਕਿ ਹੈ ਵੀ ਨਹੀਂ ਇਹ ਕਨੈਕਸ਼ਨ ਚੱਲਦਾ ਹੈ ਕੱਟਣਾ ਇਹ ਹੋਏਗਾ ਸਾਰਾ ਕੁਲ ਤੁਹਾਡਾ ਬੈਂਡ ਆਇਆ ਜੀ ਭਾਵੇਂ ਤੱਕੀ ਕੀ ਹੈ ਥੋੜੇ ਥੋੜੇ ਤੁਹਾਡੇ 22000 ਇਸ ਭੈਣ ਜੀ ਦਾ ਬਿੱਲ ਇਹਨਾਂ ਦੇ ਪਰਿਵਾਰ ਦਾ ਰਵਿੰਦਰ ਕੌਰ ਦਾ ਨਾਮ ਹੈ ਤੁਹਾਡਾ ਭੈਣ ਜੀ ਤੁਹਾਡਾ ਆਇਆ 30000 ਰੁਪਇਆ ਤੇ ਸਾਡਾ ਤੇ ਮੀਟਰ ਵੀ ਲਾ ਕੇ ਰਿਹਾ 30000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਬੀਲ ਲਾ ਲੇ ਗਏ ਐ ਤੇ ਬਿਨਾ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਐ ਤੁਹਾਡਾ ਭਾਂਜੀ 9000 ਬੀਲ ਇਹਨਾਂ ਦਾ ਭਾਂਜੀ ਕਿਆ ਨਾ ਮੈਂ ਤੁਹਾਡਾ ਮਨਜੀਬ ਦਾ ਪਾਜੀ ਮੈਂ ਕਿ ਵੀ ਤਾਰ ਕੇ ਆਈ ਆ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4000 ਤਾਰ ਕੇ ਆਈ ਆ ਤੇ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾ ਦਾ ਇਨਵਰਟਰ ਲਾਏ ਸੀ ਪੱਲਾ ਪੱਕਾ ਚੱਲੀ ਜਾਂਦਾ ਤੇ ਬਲਬ ਝੱਲਦਾ ਇੱਕ ਪੱਕਾ ਚੱਲਦਾ ਬੀਲ ਕਿੰਨਾ ਹੈ 9000 9000 ਬੀਲ ਹੈ ਤੇ ਪਹਿਲਾਂ ਵੀ ਤਾਰ ਕਿਹਾ ਇਹ ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ ਆ ਰਹੀ ਵੇ ਬਾਬਾ ਜੀ 12000 ਇਹਨਾਂ ਦਾ ਬਿੱਲ ਖੜਾ ਹੈ ਕਾਰਨੇ ਤੋਂ ਹੋਵਾ ਜਾ ਰਿਹਾ ਹੈ ਘੋਟਾ ਭਾਈ ਜੀ ਹਾਂ ਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ ਤੁਸੀਂ ਦੱਸੋ ਭਾਈ ਜੀ ਕੀ ਬਹੁਤ ਦੇਰੀ ਤੇ ਇਹ ਕਾ ਰਿਆ ਤੇ ਇਹ ਕਾ ਰਿਆ 10000 ਇਹਦਾ ਬਿੱਲ ਇਹ ਕਾ ਰਾਈ ਹੈ 11000 ਹੋਰ ਮੰਗਦੇ ਐ ਕਿ ਇਹਦਾ ਕਨੈਕਸ਼ਨ ਕੱਟਣ ਆ ਗਿਆ ਤੁਸੀਂ ਦੱਸੋ ਬੀਜੀ ਸਾਡਾ 22 ਹੈ ਵਿੱਚ 14 ਕਾ ਰਿਆ ਵਾ ਤੇ 22000 ਬਿੱਲੇ ਦਾ ਆਇਆ 14000 ਇਹ ਗਰੀਬ ਆਦਮੀ ਕਾ ਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਐ ਕਨੈਕਸ਼ਨ ਕੱਟਣ ਨੂੰ ਕਹਿ ਰਹੇ ਸਾਡਾ ਭੈਣਜੀ 17000 ਇਸ ਭੈਣਜੀ ਦੇ ਪਰਿਵਾਰ ਦਾ ਆਇਆ ਵਾ ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀ ਆ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੁਆਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਕਿਸੇ ਦਾ 22000 ਕਿਸੇ ਦਾ 10000 ਕੋਈ 35000 ਹੈ ਇਹ ਕਿੱਥੇ ਤੇ ਆ ਗਏ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜ਼ੀਰੋ ਬਿਲ ਦੀ ਗੱਲ ਕਰਦੇ ਆ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾ ਗਰੀਬ ਪਰਿਵਾਰ ਖੜੇ ਐ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ 35 35 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਇਹ ਮੇਰੀ ਭੈਣ ਦੀ ਬੀਬੀ ਦੀ ਸ਼ਕਲ ਇੰਨੀ ਕਮਜ਼ੋਰ ਹੋ ਗਈ ਹੈ ਕਿੰਨੇ ਆ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਮੋਕ ਕੇ ਤਿੰਨ ਬੱਚੇ ਨੇ ਉਹਦੇ ਸਾਹ ਦੀ ਦਿਹਾੜੀ ਆਕਾਰ ਕਰ ਆ। আর ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ? 10000 ਰੁਪਏ ਤਾਰਿਆ 10000 ਤਾਰਿਆ ਹੀ 11000 ਹੋਰ ਕਿੱਥੇ ਦੇ ਗਿਆ? 11000 ਰੁਪਏ ਲੈ ਕੇ ਦੇ ਦੋ ਨੀਕਾ ਸਮੀਟਰ ਲਾ ਕੇ ਲਾ ਦੇਣਾ। ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ। ਉਹ ਇੰਨੇ ਜ਼ਿਆਦਾ ਕਰਦੇ ਆ ਕਿ ਜੇ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਿਲ ਪੈ ਜਾਂਦੀ ਕਿਹਦਾ ਕਿੱਥੋਂ ਲੈ ਗਿਆ ਸੀ ਧਿਆੜਾ ਕਰ ਕਰਕੇ ਕਿਹਦੀ ਰੋਟੀ ਦਾ ਸਾਰ ਗਿਆ ਤੇ ਕਿਹਦੀ ਧਿਆੜੀਆਂ ਕਰਕੇ ਕਿਦਾਂ ਦਿੱਤੀ ਹੋਈ ਹੈ ਭਰਾਵਾ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹ ਨਾਲ ਲੋਕਾਂ ਦੇ ਨਾਲ ਧੋਖਾ ਕਰਿਆ 10 21000 ਇਹ ਬੀਬੀਆਂ ਨੂੰ ਨਾ ਦੇਆ ਸਾਡੀ ਮਿਹਨਤਵਾ ਸਾਡੀ ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਕਾਪਰੇਟ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨੀਆਂ ਸੁਵਿਧਾ ਮਿਲੀਆਂ ਤੇ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਮ ਲਿਆ ਕਹਿੰਦੇ 600 ਜੂਨਟ ਮਾਫੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਤੋਂ ਪਿਛਲੇ ਬਿੱਲ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰੇਤਾ 21000 ਇਹ ਬੀਬੀਆਂ ਨੂੰ ਲਾ ਦੇ ਸਾਡੀ ਮਿਹਨਤਵਾ ਸਾਡੀ ਨਾਂ ਦੇ ਤੇ ਲਾ ਮਹੀਨਿਆਂ ਦੇ ਵਿੱਚ ਕੋਪਰੇਟਿਵ ਦਾ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨੀਆਂ ਸੁਵਿਧਾ ਮਿਲੀਆਂ ਤੇ ਤਿੰਨਾਂ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢ ਲਿਆ ਕਹਿੰਦੇ 600 ਜੂਨਟ ਮਾਫੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹਨੂੰ ਪਿਛਲੇ ਬੈਲ ਇਹਨਾਂ ਨੇ ਮਾਫ ਕੀਤੀ ਸੀ ਉਹਨਾਂ ਨੂੰ ਉਹ ਵੀ ਮਾਫ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਹੀ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਉਹ ਮਤਲਬ ਆਇਆ ਮੀਟਰ ਹੈ ਨਹੀਂ ਕਰਕੇ ਨਹੀਂ ਨਹੀਂ ਆਇਆ ਨਹੀਂ ਹੋਇਆ ਤਾਂ ਨਹੀਂ ਆਣੀ ਇਹਨਾਂ ਤੇ ਜੇ ਉਹ ਦਾ ਆਦਮੀ ਹੈ ਤਾਂ ਆਰ ਲਾ ਗਏ ਆ ਤੇ ਜੇ ਉਹ ਨੂੰ ਹੁਣ ਇਹਨਾਂ ਨੂੰ ਉਲਟਾ ਪੜਾ ਰਿਆ ਕਿ ਤੁਹਾਡੇ ਅਸੀਂ ਨਜਾਇਜ਼ ਟ੍ਰਾਂਐਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ 3-4 ਵਾਰੀ ਇਹਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਕਿ 21000 ਬਿੱਲ ਹੈ ਕਿੱਥੇ ਦੇ ਦੇਗੀ ਇਕੱਲਵਾਂ ਦਾ 21000 ਬਿੱਲ ਕਿਵੇਂ ਆ ਗਿਆ ਸੋ ਇਹ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਕੇਸ ਐਸੀ ਇਹ ਨਾ ਗਰੀਬਾਂ ਦੇ ਬਿੱਲ ਦੁਆਰੇ ਤੋਂ ਮਾਫੀ ਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ ਬੜੇ-ਬੜੇ ਬਿੱਲ ਖੜੇ ਕਿੱਥਣ ਚੱਲੂਗਾ ਕੰਮ ਇਹ ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ 2000 ਹੋਰ سارے ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ 0 ਬਿਲ ਆ ਰਿਹਾ ਮੈਂ ਉਹਨੂੰ ਇਕੱਲੇ ਇਕੱਲੇ ਦੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿਲ ਐ ਲੋਕਾਂ ਦੇ ਬਿਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਐ ਘਰ ਚੜ੍ਹਨੇ ਮੁਸ਼ਕਲ ਹੋ ਗਿਆ ਕਿਉਂਕਿ ਜਦ 300 ਤੋਂ ਵੱਧ ਦਾ ਬਿਲ ਤਾਂ ਐਡਾ ਬੜਾ ਬਿਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਅਵਾਜ਼ਾਰ ਹੋਏ ਵੀ ਇਹਨਾਂ ਦਾ ਬਿਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿਲ ਐ ਔਰ ਤਾਂ 65000 ਬਲੈਂਸ ਕੱਲ ਉਹਨੂੰ ਤੇ ਆਪਣਾ 7000 ਤਾਂ 7000 ਭਰਤਾ ਹਾਂ 65000 ਰਹਿ ਜਾਂਦਾ ਹੈ 60000 ਸਾਰਾ ਕੁਲ ਟੋਟਲ ਨੰਬਰ ਸਰਨਾ ਕਨੈਕਸ਼ਨ ਕੱਟੋਗੇ ਕਿ ਹੈ ਨਹੀਂ ਕਨੈਕਸ਼ਨ ਚੱਲਦਾ ਕੱਟਣਾ ਹੋਏਗਾ ਸਾਡੇ ਵੱਲੋਂ ਵੱਡਾ ਭੈਣ ਆਇਆ ਜੀ ਸਾਲੈਂਟ ਕਿਤੀ ਹੈ ਜੀ ਥੋੜਾ ਥੋੜਾ ਭਾਈ 22000 ਇਸ ਭੈਣ ਜੀ ਦਾ ਬਿੱਲ ਇਹਨਾਂ ਦੇ ਪਰਿਵਾਰ ਦਾ ਰਵਿੰਦਰ ਕੌਰ ਦਾ ਨਾਮ ਹੈ ਤੁਹਾਡਾ ਭੈਣ ਜੀ ਤੁਹਾਡਾ ਗਿਆ 30000 ਰੁਪਏ ਤੇ ਸਾਡਾ ਤੇ ਮੀਟਰ ਹੀ ਲਾ ਕੇ ਗਿਆ ਜੀ 20000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਬੀਟਰ ਲਾ ਲੇ ਗਿਆ ਐ ਇਸੇ ਬਿਨਾ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਐ ਤੁਹਾਡਾ ਭੈਣ ਜੀ 9000 ਬੀਲ ਇਹਨਾਂ ਦਾ ਭੈਣ ਜੀ ਕੀ ਨਾਮ ਹੈ ਤੁਹਾਡਾ ਮਨਦੀਪ ਦਾ ਪਾਪਾ ਜੀ ਮੈਂ ਕਿ ਵੀ ਤਾਰ ਕੇ ਆਈ ਆਂ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4000 ਤਾਰ ਕੇ ਆਈ ਆਂ ਤੇ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾ ਦਾ ਇਨਵਰਟਰ ਲਾਏ ਇਕੱਲਾ ਪੱਕਾ ਚੱਲ ਜਾਂਦਾ ਤੇ ਬਲਬ ਚੱਲ ਜਾਂਦਾ ਇਹ ਪੱਕਾ ਚੱਲਦਾ ਬੀਲ ਕਿੰਨਾ ਹੈ 9000 9000 ਬੀਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ ਹੁਣ ਇਹਨਾਂ ਨੂੰ ਤਾਰਨੇ ਤੇ 9000 ਹੋਏ ਵੇ ਬਾਬਾ ਜੀ 12000 ਇਹਦਾ ਬਿੱਲ ਖੜਾ ਹੈ ਕਾਰਨੇ ਤੋਂ ਹੋਵਾ ਜਾ ਰਿਹਾ ਤੁਹਾਡਾ ਭਾਈ ਜੀ ਹਾਂ ਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਅਜਿਹੀ ਸੁਣਵਾਈ ਨਹੀਂ ਹੈ ਤੁਸੀਂ ਬਸੋ ਭਾਈ ਜੀ ਕਿਉਂ ਬਹੁਤ ਦੇਣਾ ਤੇ 11000 ਇਹਦਾ ਬਿੱਲ ਇਹ ਤਾਰਿਆ ਹੀ ਹੈ 11 11000 ਹੋਰ ਮੰਗਦੇ ਆ ਕਿ ਇਹਦਾ ਕਨੈਕਸ਼ਨ ਕੱਟਣਾ ਆਗੇ ਤੁਸੀਂ ਦੱਸੋ ਬੀਬੀ ਜੀ 22 ਹੈ ਵਿੱਚ 14 ਤਾਰਿਆ ਵਾ ਤੇ 22000 ਪੀਲੇ ਦਾ ਆਇਆ 14000 ਗਰੀਬ ਆਦਮੀ ਤਾਰਿਆ ਹੀ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ ਕਨੈਕਸ਼ਨ ਕੱਟਣ ਨੂੰ ਕਹਿ ਰਹੇ ਬੜਾ ਮੈਂ ਜੀ 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਇਹ ਮੇਰੇ ਬਾਦ ਬੀਬੀਆਂ ਘੜੀਆਂ ਇੱਕੋ ਪਿੰਡ ਦੀ ਆ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਰਾਣੇ ਸਾਰੇ ਬਕਾਇਆ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੁਆਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ 22000 ਕਿਸੇ ਦਾ 65000 ਕਿਸੇ ਦਾ 22000 ਕਿਸੇ ਦਾ 10000 ਕੋਈ 35000 ਹੈ ਇਹ ਕਿੱਥੇ ਤੇ ਆਗੇ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਨਾ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ 0 ਬਿਰਦੀ ਤੱਕ ਕਰਦੇ ਆ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਆ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਚਾਹੀ ਹਾਲ ਹੈ 35 35 40 40 50 50000 ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਤ ਇੰਨੀ ਕਮਜ਼ੋਰ ਹੋ ਗਈ ਹੈ ਕਿੰਨੇ ਆ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਮੁੱਕ ਕੇ ਤਿੰਨ ਬੱਚੇ ਨੇ ਉਹਦੇ ਸੌ ਦੀ ਦਿਹਾੜੀ ਕਾਰ ਕਰ। আর ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ? 10000 ਤਾਰਿਆ ਤੇ 11000 ਉਹ ਕਿੱਥੇ ਦੇ ਕਿੰਨੇ ਬਣਦਾ? 10000 ਰੁਪਏ ਬਿੱਲ ਕਹਿੰਦੇ ਦੇ ਦੋ ਨਹੀਂ ਤੇ ਸੁਮੀਟਰ ਲਾ ਕੇ ਲਾ ਜਾਣਾ। ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ। ਉਹ ਇੰਨੇ ਜ਼ਿਆਦਾ ਕਰਦੇ ਆ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ। 10000 ਕਿੱਥੋਂ ਦੇ ਗਿਆ ਸੀ ਜਾਨ ਨਾ ਕਰ ਕਰ। ਕਿਆ ਹੀ ਰੋਟੀ ਦਾ ਸਾਰ ਗਿਆ ਨੇ ਕਿਆ ਹੀ ਦਿਹਾੜੀਆਂ ਕਰਕੇ ਜਿੱਦਾਂ ਜਿੱਦੜੀ ਹੋਈ ਜ ਬਣਾਵਾ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹ ਨਾ ਲੋਕਾਂ ਦੇ ਨਾਲ ਧੋਖਾ ਕਰਿਆ ਦੱਸ 21000 ਇਹ ਬੀਬੀਆਂ ਨੂੰ ਨਾ ਦੇਣਾ ਸਾਡੀ ਮਿਹਨਤ ਵਾ ਸਾਡੀ ਇਨਮਾਨਦਾਰੀ ਤਿੰਨ ਮਹੀਨਿਆਂ ਦੇ ਵਿੱਚ ਕੋਪਰੇਟਿਵਾਂ ਦਾ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇੰਨੀ ਗੱਲ ਸੁਵਿਧਾ ਮਿਲ ਗਈ ਹੈ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਮ ਲਿਆ ਕਹਿੰਦੇ 600 ਜੂਨਟ ਮਾਫੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਤੋਂ ਪਿਛਲੇ ਪਹਿਲੇ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹ ਨਾ ਲੋਕਾਂ ਦੇ ਨਾਲ ਧੋਖਾ ਘਰੇਦਾ 21000 ਇਹ ਬੀਬੀਆਂ ਨੂੰ ਨਾ ਦੇਵਾ ਸਾਡੀ ਮਿਹਨਤਵਾ ਸਾਡੀ ਇਹਨਾਂ ਨੇ ਤੇ ਲਾ ਮਹੀਨਿਆਂ ਦੇ ਵਿੱਚ ਕੋਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ ਜੋ ਵੀ ਬਿੱਲ ਸੀ ਇਹਨੀਆਂ ਸਹੂਲਤਾਂ ਮਿਲੀਆਂ ਤੇ ਤਿੰਨਾਂ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੰਨ ਲਿਆ ਕਹਿੰਦੇ 600 ਜੂਨਟ ਮਾਫ ਸੀ ਇੱਕ ਵੀ ਜੂਨਟ ਮਾਫ ਨਹੀਂ ਹੋਈ ਉਹ ਤੋਂ ਪਿਛਲੇ ਪਹਿਲੇ ਇਹਨਾਂ ਨੇ ਮਾਫ ਕੀਤੇ ਸੀ ਉਹਨਾਂ ਨੂੰ ਉਹ ਵੀ ਮਾਚੂ ਬਿਲ ਸਾਰੇ ਪਾ ਚੁੱਕੇ ਆ ਜਿੱਤੋਂ ਦਾ ਹੀ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਮੀਟਰ ਲਾਇਆ ਹੋਇਆ ਵਾ ਜੇ ਉਹ ਮਤਲਬ ਆਇਆ ਮਾਡਰ ਮੀਟਰ ਹੈ ਨਹੀਂ ਕਰਕੇ ਨਹੀਂ ਨਹੀਂ ਸਾਰੇ ਹੋਇਆ ਤਾਂ ਨਹੀਂ ਆ ਨਹੀਂ ਤੇ ਜੇ ਉਹ ਦਾ ਆਦਮੀ ਹੈ ਤਾਰ ਲਾਗੇ ਆ ਤੇ ਜੇ ਉਹ ਹੁਣ ਇਹਨਾਂ ਨੂੰ ਉਲਟਾ ਪੜਾ ਰਿਹਾ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਜੋਨੀ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ 3-4 ਵਾਰੀ ਇਹ ਵੀ ਬਿੱਲ ਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਕਿ 21000 ਬਿੱਲ ਹੈ ਕਿੱਥੇ ਤੇ ਦੇਗੀ ਇਕੱਲਬ ਦਾ 21000 ਬਿੱਲ ਕਿਵੇਂ ਆ ਗਿਆ ਸੋ ਇਹ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੀ ਇਹ ਨਾ ਗਰੀਬਾਂ ਦੇ ਬਿੱਲ ਜਵਾਰੇ ਤੋਂ ਮਾਫ ਕਿਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨੇਕਾ ਸਰ ਨੂੰ ਐਜੀਟੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ ਬੜੇ ਬੜੇ ਬਿੱਲ ਖੱਗੇ ਕਿੱਥੇ ਚੱਲੂਗਾ ਕੰਮ ਅੱਜ ਮੈਂ ਨਕੌਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ